ਸਤਿ ਸ਼੍ਰੀ ਅਕਾਲ ਜੀ, ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ explore ਕਰਾਂਗੇ ਪਾਰਟੀ ਵੇਅਰ ਹੈਵੀ ਬ੍ਰਾਈਡਲ ਦਾ ਜਿਹੜਾ ਸੈਕਸ਼ਨ ਹੈ, ਉਸ ਚੀਜ਼ ਨੂੰ ਆਪਾਂ explore ਕਰਾਂਗੇ, ਠੀਕ ਹੈ। ਦੇਖੋ ਜੀ, ਸਾਰੇ ਹੈਵੀ ਬ੍ਰਾਈਡਲ ਸੂਟ ਲੱਗੇ ਹੋਏ ਨੇ। ਪਾਰਟੀ ਵੇਅਰ ਬ੍ਰਾਈਡਲ ਸੈਕਸ਼ਨ ਹੈ ਇਹ ਸਾਰਾ, ਠੀਕ ਹੈ, ਜਿੱਥੇ ਆਪਾਂ ਨੂੰ 3000 ਤੋਂ ਲੈ ਕੇ 10, 15, 20,000, ਜਿੱਥੋਂ ਤੱਕ ਵੀ ਤੁਹਾਡੀ ਰੇਂਜ ਹੈਗੀ ਆ, ਉਸ ਅਕੋਰਡਿੰਗ ਤੁਸੀਂ ਇੱਥੇ ਸੂਟ ਲੈ ਸਕਦੇ ਹੋ, ਠੀਕ ਹੈ। ਸਾਰੇ ਜਿਹੜੇ ਸੂਟ ਹੈਗੇ ਨੇ, ਇਹ ਹੈਵੀ ਬ੍ਰਾਈਡਲ ਸੈਕਸ਼ਨ ਦੇ ਵਿੱਚ ਰੈਕਾਂ ਦੇ ਅਕੋਰਡਿੰਗ ਰੱਖੇ ਜਾਣਗੇ, ਠੀਕ ਹੈ। ਇੱਥੇ ਆਨੰਦ ਕਾਰਜ ਲੁੱਕ ਲਈ, ਹਲਦੀ ਫੰਕਸ਼ਨ ਲਈ, ਠੀਕ ਹੈ, ਮਹਿੰਦੀ ਫੰਕਸ਼ਨ ਲਈ, ਰਿਸੈਪਸ਼ਨ ਲੁੱਕ ਲਈ, ਜਾਗੋ ਲਈ, ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਹੋਵੇ, ਸਾਰੇ ਤਰ੍ਹਾਂ ਦੇ ਸੂਟ ਆਪਣੇ ਕੋਲ ਅਵੇਲੇਬਲ ਹੈ, ਠੀਕ ਹੈ ਜੀ। ਇਹ ਅੱਜ ਆਪਣਾ ਤੀਸਰਾ ਦਿਨ ਹੈ ਜੀ, ਠੀਕ ਹੈ। ਆਪਾਂ 100 ਡੇ ਦਾ ਚੈਲੰਜ ਰੱਖਿਆ ਹੋਇਆ ਹੈ, ਜਿਹਦੇ ਵਿੱਚ ਆਪਾਂ ਤੁਹਾਨੂੰ ਅਲੱਗ-ਅਲੱਗ ਸੈਕਸ਼ਨ ਦੀ ਸੈਰ ਕਰਾਵਾਂਗੇ। ਮਤਲਬ ਇਹ ਪਾਰਟੀ ਵੇਅਰ ਫਲੋਰ ਦਾ ਸੈਕਸ਼ਨ ਹੈ, ਠੀਕ ਹੈ, ਜਿੱਥੇ ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਕੋਲ ਸੂਟ ਅਵੇਲੇਬਲ ਹੈ। ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ ਜੀ, ਰੈਕ ਦੇ ਵਿੱਚ ਅਲੱਗ-ਅਲੱਗ, ਜਿਵੇਂ ਕਿਸੇ ਨੂੰ ਰੈੱਡ ਮਹਿਰੂਨ ਹੈ ਨਾ ਸੂਟ ਪਸੰਦ ਹੁੰਦੇ ਨੇ, ਉਹਨਾਂ ਦੀ ਲੁੱਕ ਦੇ ਅਕੋਰਡਿੰਗ ਰੈੱਡ ਮਹਿਰੂਨ ਬ੍ਰਾਈਡਲ ਕਲਰ ਦੇ ਸੂਟ ਲੱਗੇ ਹੋਏ ਨੇ, ਠੀਕ ਹੈ। ਜਿਵੇਂ ਰੈੱਡ ਆਨੰਦ ਕਾਰਜ ਲੁੱਕ ਲਈ ਸਪੈਸ਼ਲ ਬ੍ਰਾਈਡਲ ਸੂਟ ਹੈਗਾ ਆ, ਠੀਕ ਹੈ। ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਦੇ ਵਿੱਚ ਮਿਲ ਜਾਣਗੇ। ਔਰ ਗੱਲ ਕਰੀਏ ਇਹਨਾਂ ਦੇ ਉੱਤੇ ਤੁਹਾਡੇ ਅਕੋਰਡਿੰਗ ਬਰੀਕ ਸੰਗਣੀ ਕਢਾਈ ਵਾਲੇ ਸੂਟ ਵੀ ਇਹ ਹੈਗੇ ਨੇ ਇਹ, ਠੀਕ ਹੈ। ਦੁਪੱਟਾ ਇਹਨਾਂ ਦਾ ਕਿਸੇ ਦਾ ਫੋਰ ਸਾਈਡ ਹੈ, ਕਿਸੇ ਦਾ ਦਬਕਾ ਵਰਕ ਵਾਲਾ ਦੁਪੱਟਾ ਆ, ਠੀਕ ਹੈ। ਕੱਪੜੇ ਵੀ ਡਿਫਰੈਂਟ ਡਿਫਰੈਂਟ ਹੋਣਗੇ ਜੀ, ਜਿਵੇਂ ਕੁਛ ਰੇਸ਼ਮ ਸਿਲਕ ਵਾਲੇ ਕੱਪੜੇ ਹੋਣਗੇ, ਠੀਕ ਹੈ, ਜਾਰਜਟ ਵਾਲੇ ਹੋਣਗੇ, ਔਰਗੈਂਜਾ ਵਾਲੇ ਹੋਣਗੇ ਜੀ, ਸ਼ਿਮਰ ਦੇ ਸੂਟ ਨੇ। ਤੁਹਾਡੇ ਅਕੋਰਡਿੰਗ, ਤੁਹਾਡੇ ਟੇਸਟ ਦੇ ਅਕੋਰਡਿੰਗ ਅਲੱਗ-ਅਲੱਗ ਜਿਹੜੇ ਸੂਟ ਹੈ ਉਹ ਤੁਹਾਨੂੰ ਇੱਥੇ ਮਿਲ ਜਾਣਗੇ। ਔਰ ਬਾਕੀ ਜਿਵੇਂ ਕਿਸੇ ਨੂੰ ਵਰਕ ਵਗੈਰਾ ਜ਼ਿਆਦਾ ਪਸੰਦ ਨਹੀਂ ਹੁੰਦਾ, ਤਾਂ ਸਾਹਮਣੇ ਵਾਲਾ ਜਿਹੜਾ ਰੈਕ ਆ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਬਨਾਰਸੀ ਸੂਟ ਆਪਣੇ ਕੋਲ ਮਿਲ ਜਾਣਗੇ, ਠੀਕ ਹੈ। ਬਨਾਰਸੀ ਸੂਟਾਂ ਦੇ ਉੱਤੇ ਕਢਾਈ ਆਏਗੀ, ਕਿਸੇ ਦੇ ਨਾਰਮਲ ਕਢਾਈ ਆਏਗੀ, ਤੁਹਾਡੇ ਟੇਸਟ ਦੇ ਅਕੋਰਡਿੰਗ ਹਰ ਇੱਕ ਤਰੀਕੇ ਦਾ ਸੈਕਸ਼ਨ ਹੈ ਆਪਣੇ ਕੋਲ, ਠੀਕ ਹੈ। ਔਰ ਇਹ ਜੋ ਸਾਹਮਣੇ ਵਾਲਾ ਜਿਹੜਾ ਤੁਸੀਂ ਸੈਕਸ਼ਨ ਦੇਖ ਰਹੇ ਹੋ, ਇਹਦੇ ਵਿੱਚ ਆਪਣੇ ਕੋਲ ਲੈਸ ਦੇ ਉੱਤੇ ਜਿਹੜੇ ਬਨਾਰਸੀ ਵਾਲੇ ਸੂਟ ਲਗਾ ਰੱਖੇ ਹੈਗੇ ਨੇ। ਹਾਂਜੀ, ਸਾਹਮਣੇ ਤੁਸੀਂ ਦੇਖ ਰਹੇ ਹੋ ਜੀ, ਪਾਰਟੀ ਵੇਅਰ ਅਲੱਗ-ਅਲੱਗ ਸੈਕਸ਼ਨ ਦੇ ਆਪਣੇ ਕੋਲ ਸੂਟ ਅਵੇਲੇਬਲ ਹੈ ਤੁਹਾਡੀ ਰੇਂਜ ਦੇ ਅਕੋਰਡਿੰਗ। ਜਿਹੜੇ ਸਾਹਮਣੇ ਸੂਟ ਦੇਖ ਰਹੇ ਹੋ, ਇਹ ਦਬਕਾ ਵਰਕ ਵਾਲੇ ਨੇ, ਪੱਟੀ ਵਾਲੇ ਸੂਟ ਨੇ, ਠੀਕ ਹੈ। ਇਸ ਤੋਂ ਇਲਾਵਾ ਪੈਚ ਵਾਲੇ ਸੂਟ ਲੱਗੇ ਹੋਏ ਨੇ, ਕਿਸੇ ਤੇ ਰੇਟ ਲੱਗ ਰਹੇ ਨੇ। ਕੁਛ ਨਵਾਂ ਸਟਾਕ ਹੈ ਆਪਣੇ ਕੋਲ, ਹਨਾ, ਜਿਹੜਾ ਕਿ ਅੱਜ ਹੀ ਆਇਆ ਹੈਗਾ ਆ। ਸਾਹਮਣੇ ਤੁਹਾਡੇ ਕੋਲ ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਆਲੇ ਦੁਆਲੇ ਜਿੰਨੀ ਵੈਰਾਈਟੀ ਹੈਗੀ ਹੈ, ਸਾਰੀ ਦੀ ਸਾਰੀ ਫਰੈਸ਼ ਵੈਰਾਈਟੀ ਹੈ, ਤੁਹਾਡੇ ਸਾਹਮਣੇ ਓਪਨ ਹੋਈ ਹੈ, ਠੀਕ ਹੈ ਜੀ। ਅਲੱਗ-ਅਲੱਗ ਰੇਂਜ ਦੇ ਅਕੋਰਡਿੰਗ ਸਾਹਮਣੇ ਵਾਲਾ ਜਿਹੜਾ ਰੈਕ ਦੇਖ ਰਹੇ ਹੋ ਤੁਸੀਂ, ਠੀਕ ਹੈ। ਔਰ ਇਹ ਜਿਹੜਾ ਰੈਕ ਹੈਗਾ ਆ, ਸਾਰਾ ਹੀ ਹੈਵੀ ਬ੍ਰਾਈਡਲ ਸੂਟਾਂ ਦਾ ਰੈਕ ਹੈ, ਠੀਕ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਹਮਣੇ ਰੈੱਡ, ਮਹਿਰੂਨ ਅਲੱਗ-ਅਲੱਗ ਸੂਟ ਪਏ ਨੇ, ਠੀਕ ਹੈ। ਅਲੱਗ-ਅਲੱਗ ਰੇਂਜ ਦੇ ਵਿੱਚ ਅਵੇਲੇਬਲ ਹੈ। ਕੋਈ ਦਬਕਾ ਹੈਂਡ ਵਰਕ ਵਾਲਾ ਸੂਟ ਹੈ, ਜਿਨ੍ਹਾਂ ਨਾਲ ਹੈਵੀ ਬ੍ਰਾਈਡਲ ਦੁਪੱਟੇ ਨੇ। ਕੁਛ ਨਾਰਮਲ ਰੇਂਜ ਤੁਹਾਡੇ ਅਕੋਰਡਿੰਗ, ਤੁਹਾਡੇ ਕਲਰ ਦੇ ਅਕੋਰਡਿੰਗ, ਠੀਕ ਹੈ। ਲਾਈਟ ਸ਼ੇਡ ਪਏ ਨੇ, ਡਾਰਕ ਸ਼ੇਡ ਪਏ ਨੇ, ਠੀਕ ਹੈ। ਇਹਨਾਂ ਨਾਲ ਅਲੱਗ-ਅਲੱਗ ਕਲਰਾਂ ਦਾ ਸੂਟਾਂ ਦਾ ਕੰਟਰਾਸਟ ਬਣਿਆ ਹੋਇਆ ਆ। ਸਾਹਮਣੇ ਜਿਹੜਾ ਸੂਟ ਦੇਖ, ਮਤਲਬ ਰੈਕ ਦੇਖ ਰਹੇ ਹੋ ਤੁਸੀਂ, ਠੀਕ ਹੈ, ਇਹਦੇ ਵਿੱਚ ਆਪਣੇ ਕੋਲ ਬਨਾਰਸੀ ਔਰ ਲਾਈਟ ਸ਼ੇਡ ਚਾਰਟ ਪਿਆ ਹੈਗਾ ਆ।
ਹਾਂਜੀ, ਸਾਹਮਣੇ ਜਿਹੜਾ ਰੈਕ ਦੇਖ ਰਹੇ ਹੋ, ਇਹਨਾਂ ਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੈ ਨਾ, ਠੀਕ ਹੈ, ਆਪਣਾ ਸੂਟ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ। ਔਰ ਆਪਣੇ ਕੋਲ ਨਾ ਆਨਲਾਈਨ ਡਿਲੀਵਰੀ ਵੀ ਆਪਣੀ ਅਵੇਲੇਬਲ ਹੈ, ਠੀਕ ਹੈ, ਪਰ ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ, ਪ੍ਰੀਪੇਡ ਪੇਮੈਂਟ ਹੁੰਦੀ ਹੈ, ਠੀਕ ਹੈ। ਪੇਮੈਂਟ ਭੇਜ ਕੇ, ਸਕੈਨਰ ਭੇਜ ਕੇ ਤੁਸੀਂ ਆਪਣਾ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਆ, ਆਨਲਾਈਨ ਸੂਟ ਬੁੱਕ ਹੋ ਜਾਂਦੇ ਆ। ਸਾਹਮਣੇ ਰੈਕ ਲੱਗੇ ਹੋਏ ਨੇ, ਠੀਕ ਹੈ। ਕਿਸੇ ਵੀ ਸੂਟ ਦੀ ਫੋਟੋ ਮੰਗਵਾ ਕੇ ਤੁਸੀਂ ਬੁੱਕ ਕਰਵਾ ਸਕਦੇ ਹੋ। ਸਾਹਮਣੇ ਕਿੰਨੇ ਹੀ ਸੂਟ ਜਿਹੜੇ ਹੈਗੇ ਆ ਫਰੈਸ਼ ਵੈਰਾਈਟੀ ਦੇ ਵਿੱਚ ਅੱਜ ਹੀ ਆਏ ਹੈਗੇ ਨੇ। ਕੋਈ ਨਵਾਂ ਕਲਰ, ਨਵਾਂ ਡਿਜ਼ਾਈਨ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਆ, ਠੀਕ ਹੈ, ਜ਼ਰੂਰ ਉਹਨਾਂ ਦੀ ਫੋਟੋ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ, ਠੀਕ ਹੈ। ਅਗਰ ਕੋਈ ਸੂਟ ਮੰਗਵਾਉਣਾ ਹੈ, ਜੇ ਵੀ ਸ਼ੇਪ ਨੈਕ ਵਾਲੇ ਸੂਟ ਪਏ ਨੇ, ਯੂ ਸ਼ੇਪ ਨੈਕ ਵਾਲੇ ਸੂਟ ਪਏ ਨੇ, ਠੀਕ ਹੈ, ਅਲੱਗ-ਅਲੱਗ ਸੂਟ ਨੇ ਆਪਣੇ ਕੋਲ। ਬਸ ਇੱਕ ਤਰ੍ਹਾਂ ਦਾ ਮਤਲਬ, ਹਾਂਜੀ, ਸਾਹਮਣੇ ਰੈਕ ਦੇ ਵਿੱਚ ਤੁਸੀਂ ਚੈੱਕ ਕਰ ਹੀ ਰਹੇ ਹੋ, ਠੀਕ ਹੈ, ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਕੋਲ ਸੂਟ ਅਵੇਲੇਬਲ ਨੇ। ਇਸ ਤੋਂ ਬਾਅਦ ਡਰੈਸਾਂ ਦਾ ਸੈਕਸ਼ਨ ਆ ਚੁੱਕਿਆ ਹੈ ਜੀ, ਠੀਕ ਹੈ। ਡਰੈਸਾਂ ਜਿਵੇਂ ਕਿਸੇ ਨੂੰ ਮਹਿੰਦੀ ਫੰਕਸ਼ਨ ਲਈ ਗ੍ਰੀਨ ਤਰ੍ਹਾਂ ਦੇ ਗ੍ਰੀਨ ਕਲਰ ਦਾ ਆਪਣੇ ਨੂੰ ਸੂਟ ਚਾਹੀਦਾ ਹੁੰਦਾ ਹੈ ਨਾ, ਕਿਸੇ ਨੂੰ ਅਨਾਰਕਲੀ ਪਟਿਆਲਾ ਸੂਟ ਚਾਹੀਦਾ ਹੁੰਦਾ ਹੈ, ਅਲੱਗ-ਅਲੱਗ ਫੰਕਸ਼ਨ ਦੇ ਲਈ ਅਲੱਗ-ਅਲੱਗ ਸੂਟ ਤੁਸੀਂ ਆਪਣੇ ਕੋਲ ਲੈ ਸਕਦੇ ਹੈਗੇ ਹੋ, ਠੀਕ ਹੈ। ਔਰ ਆਪਣੇ ਅਕੋਰਡਿੰਗ ਇਹਨਾਂ ਨੂੰ ਤੁਸੀਂ ਮਤਲਬ ਕਿ ਡਿਜ਼ਾਈਨ ਕਰ ਸਕਦੇ ਹੋ। ਇਹ ਆਪਣੇ ਕੋਲ ਹਾਫ ਸਟਿਚਡ ਡਰੈਸਾਂ ਹੁੰਦੀਆਂ ਨੇ, ਠੀਕ ਹੈ। ਤੁਸੀਂ ਆਪਣੇ ਮਤਲਬ ਸਾਈਜ਼ ਦੇ ਅਕੋਰਡਿੰਗ ਇਹਨਾਂ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਜਾਗੋ ਦੇ ਲਈ ਲੈਣਾ ਹੈਗਾ, ਜਾਗੋ ਲਈ ਵੀ ਆਪਣੇ ਕੋਲ ਸਪੈਸ਼ਲ ਡਰੈਸਾਂ ਮੌਜੂਦ ਹੈਗੀਆਂ ਨੇ, ਠੀਕ ਹੈ। ਇਹ ਵੀ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਹੋ ਜੀ। ਸੋਹਣੇ ਸੋਹਣੇ ਬ੍ਰਾਈਡਲ ਡਰੈਸਾਂ, ਲਹਿੰਗੇ, ਸ਼ਰਾਰਾ, ਗਰਾਰਾ ਸੈੱਟ ਹੋ ਗਿਆ, ਅਨਾਰਕਲੀ ਸੈੱਟ ਹੋ ਗਿਆ, ਹਨਾ, ਅਲੱਗ-ਅਲੱਗ ਕਲਰ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈਗੀ ਹੈ, ਜਿਨ੍ਹਾਂ ਦੇ ਉੱਤੇ ਪਿਓਰ ਹੈਂਡ ਵਰਕ ਕੀਤਾ ਹੋਇਆ ਆ, ਠੀਕ ਹੈ ਜੀ। ਔਰ ਤੁਹਾਡੇ ਫੇਵਰੇਟ ਕਲਰ ਦੇ ਵਿੱਚ, ਤੁਹਾਡੇ ਫੇਵਰੇਟ ਡਿਜ਼ਾਈਨ ਦੇ ਵਿੱਚ, ਹਰੇਕ ਡਿਜ਼ਾਈਨ ਕਲਰ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈ। ਜਿਹੜਾ ਵੀ ਤੁਹਾਨੂੰ ਚਾਹੀਦਾ ਹੈ, ਆ ਕਰਕੇ ਲੈ ਕੇ ਜਾ ਸਕਦੇ ਹੋ। ਪਤਾ ਤੁਹਾਨੂੰ ਪਤਾ ਹੀ ਹੈ ਜੀ, ਹਨਾ, Gothi World Wide, ਮੇਨ ਧੋਬੀ ਬਾਜ਼ਾਰ ਬਠਿੰਡਾ, ਠੀਕ ਹੈ, ਨੇੜੇ ਸਦਭਾਵਨਾ ਚੌਂਕ ਹੈਗਾ ਹੈ ਆਪਣੇ। ਔਰ ਕੋਈ ਵੀ ਚੀਜ਼ ਕਿਸੇ ਨੂੰ ਨਹੀਂ ਪਤਾ ਲੱਗਦੀ, ਆਪਣੇ ਕੋਲ ਨੰਬਰ ਮੈਂਸ਼ਨ ਹੈਗੇ ਨੇ, ਠੀਕ ਹੈ। ਜਿਹੜਾ ਆਪਣਾ ਪੈਂਫਲੇਟ ਹੈ, ਉੱਤੇ ਨੰਬਰ ਮੈਂਸ਼ਨ ਹੈਗੀ ਹੈ। ਕੋਈ ਚੀਜ਼ ਦਾ ਨਹੀਂ ਪਤਾ ਲੱਗਦਾ ਹੈ, ਕਾਲ ਮੈਸੇਜ ਕਰਕੇ ਕਿਸੇ ਵੀ ਟਾਈਮ ਆ ਸਕਦੇ ਹੋ, ਠੀਕ ਹੈ। ਤੁਹਾਡੇ ਅਕੋਰਡਿੰਗ ਆਪਣੇ ਕੋਲ ਹਰੇਕ ਤਰ੍ਹਾਂ ਦੀ ਵੈਰਾਈਟੀ ਹੈ, ਅਗਰ ਕਿਸੇ ਨੂੰ ਕੋਈ ਵੀ ਚੀਜ਼ ਨਾ ਪਤਾ ਲੱਗੇ। ਔਰ ਸਾਹਮਣੇ ਆਪਣੇ ਦੇਖ ਸਕਦੇ ਹੋ ਫੁਲਕਾਰੀ ਸੈੱਟ ਅਵੇਲੇਬਲ ਹੈਗੇ ਨੇ ਔਰ ਨਵੇਂ ਹੀ ਆਏ ਹੈਗੇ ਆ ਅੱਜ ਦੇ ਜਿਹੜੀ ਹੈ ਸਪੈਸ਼ਲ ਲੁੱਕ ਲਈ, ਠੀਕ ਹੈ। ਕਿਸੇ ਵੀ ਟਾਈਮ ਵਿਜ਼ਿਟ ਕਰ ਸਕਦੇ ਹੋ। ਔਰ ਤੁਹਾਨੂੰ ਪਤਾ ਹੀ ਹੈ ਸੋਮਵਾਰ ਦੀ ਛੁੱਟੀ ਹੁੰਦੀ ਹੈ ਜੀ, ਹਨਾ, ਹਰੇਕ ਮੰਡੇ ਆਪਣਾ ਆਫ ਹੁੰਦਾ ਹੈ, ਬਾਕੀ ਹਰੇਕ ਦਿਨ ਜਿਹੜਾ ਹੈ ਓਪਨ ਹੀ ਰਹਿੰਦੀ ਹੈ ਸ਼ਾਮ ਨੂੰ 8 ਵਜੇ ਤੱਕ। ਬਿਲਕੁਲ ਇੱਕ ਤਰ੍ਹਾਂ ਦਾ ਟਰਸਟਡ ਵਰਕ ਹੈਗਾ ਆ, ਠੀਕ ਹੈ, ਟਰਸਟ ਕਰ ਸਕਦੇ ਹੋ। ਔਰ ਹਾਂਜੀ, ਜਿਹੜੇ ਸਾਹਮਣੇ ਸੂਟ ਤੁਸੀਂ ਇਹ ਵੇਖ ਰਹੇ ਹੋ, ਇਹ ਤੇ ਹਜੇ ਆਪਣੇ ਟੈਗ ਵਗੈਰਾ ਲੱਗਣੇ ਹੈਗੇ ਨੇ, ਠੀਕ ਹੈ। ਸਾਹਮਣੇ ਦੇਖੋ ਜੀ ਤੁਸੀਂ, ਬੋਟਲ ਗ੍ਰੀਨ ਕਲਰ ਦਾ ਬਹੁਤ ਹੀ ਵਧੀਆ ਐਂਟੀਕ ਪੀਸ ਆਪਣੇ ਸਾਹਮਣੇ ਓਪਨ ਹੈਗਾ ਆ, ਜਿਹਦੇ ਨਾਲ ਫੋਰ ਸਾਈਡ ਵਾਲਾ ਦੁਪੱਟਾ ਆਇਆ ਹੋਇਆ ਆ। ਸਾਰਾ ਪੀਸ ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਦੇਖ ਸਕਦੇ ਹੋ। ਇਹਦੇ ਵਿੱਚ ਦੇਖੋ ਕਲਰ ਡਿਜ਼ਾਈਨ ਆਪਣੇ ਕੋਲ ਸਾਰੇ ਮਿਲ ਜਾਣਗੇ। ਬੇਬੀ ਪਿੰਕ ਸ਼ੇਡ ਦੇਖ ਸਕਦੇ ਹੋ ਜੀ, ਜਿਹਨੂੰ ਜਿਹੜੇ ਵੀ ਕਲਰ ਦੀ ਸ਼ੇਡ ਚਾਹੀਦੀ ਹੈਗੀ ਆ, ਉਹ ਤੁਸੀਂ ਲੈ ਕੇ ਜਾ ਸਕਦੇ ਹੋ ਆਪਣੇ ਕੋਲ। ਇਹਦੇ ਨਾਲ ਵੀ ਦੇਖੋ ਜੀ, ਫੋਰ ਸਾਈਡ ਦਾ ਜਾਲ ਵਾਲਾ ਹੈਵੀ ਦੁਪੱਟਾ ਨਾਲ ਅਵੇਲੇਬਲ ਹੈ ਆਪਣੇ ਕੋਲ, ਠੀਕ ਹੈ, ਦੋਨੋਂ ਸੂਟਾਂ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ ਤੁਹਾਡੇ ਅਕੋਰਡਿੰਗ। ਇਸ ਤੋਂ ਬਾਅਦ ਦੇਖੋ ਜੀ, ਰਾਇਲ ਬਲੂ ਬਹੁਤ ਕਸਟਮਰਾਂ ਦਾ ਫੇਵਰੇਟ ਕਲਰ ਹੈਗਾ ਆ, ਹਨਾ। ਪੂਰਾ ਇਹਦੇ ਉੱਤੇ ਵੀ ਹੈਵੀ ਬ੍ਰਾਈਡਲ ਸੂਟ ਹੈਗਾ ਆ, ਵਰਕ ਕੀਤਾ ਹੋਇਆ। ਨਾਲ ਦਾ ਹੀ ਆਪਣੇ ਕੋਲ ਦੁਪੱਟਾ ਹੈਗਾ ਆ, ਜਿਹਦੇ ਉੱਤੇ ਮਿਰਰ ਵਰਕ ਹੈ, ਜ਼ਰੀ ਵਰਕ ਹੈ, ਠੀਕ ਹੈ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੀ, ਜਿਹੜਾ ਸਾਹਮਣੇ ਕਲਰ ਸੂਟ ਓਪਨ ਕੀਤਾ ਹੋਇਆ ਆ, ਇਹ ਵੀ ਪ੍ਰੋਪਰ ਮਤਲਬ ਤੁਹਾਡੇ ਡਿਜ਼ਾਈਨ ਦੇ ਅਕੋਰਡਿੰਗ ਕਸਟਮਾਈਜ਼ ਕੀਤਾ ਹੋਇਆ ਆ।
ਹਾਂਜੀ, ਜਿਵੇਂ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ, ਕਰੀਮ ਸ਼ੇਡ ਦੇ ਉੱਤੇ ਕਿੰਨਾ ਹੀ ਡਾਰਕ ਕਲਰ ਦੇ ਉੱਤੇ ਵਰਕ ਕੀਤਾ ਹੋਇਆ ਜੀ। ਇਹਦੇ ਵਿੱਚ ਆਪਾਂ ਨੂੰ ਕਲਰ ਵੀ ਮਿਲ ਜਾਣਗੇ। ਚੈੱਕ ਕਰੋ ਜੀ, ਇਹਦੇ ਨਾਲ ਦੁਪੱਟਾ ਵੀ ਕਿੰਨਾ ਸੋਹਣਾ ਕੰਟਰਾਸਟ ਕੀਤਾ ਹੋਇਆ ਜੀ। ਇਸ ਤੋਂ ਬਾਅਦ ਆਪਾਂ ਆਉਂਦੇ ਹਾਂ ਅਗਲੇ ਡਿਜ਼ਾਈਨ ਦੇ ਉੱਤੇ। ਇਹ ਸਾਰੇ ਹੀ ਜਿਹੜੇ ਆਪਾਂ ਤੁਹਾਨੂੰ ਸੂਟ ਸ਼ੋਅ ਕਰ ਰਹੇ, ਸਾਰੇ ਬ੍ਰਾਈਡਲ ਸੂਟ ਹੈ ਜੀ, ਕੰਟਰਾਸਟ ਦੁਪੱਟੇ ਨਾਲ ਆਏ ਹੋਏ ਆ, ਜਿਹੜੇ ਕਿ ਸਾਡੇ ਕਸਟਮਰ ਦੇ ਬਹੁਤ ਡਿਮਾਂਡ ਸੀ। ਠੀਕ ਹੈ, ਕਸਟਮਰ ਦੀ ਡਿਮਾਂਡ ਦੇ ਉੱਤੇ ਹੀ ਆਪਾਂ ਸੂਟ ਲੈ ਕੇ ਆਉਂਦੇ ਹਾਂ। ਇਸ ਤੋਂ ਬਾਅਦ ਆਪਾਂ ਹੁਣ ਅੱਗੇ ਚੱਲਦੇ ਹਾਂ ਜੀ। ਇਸ ਤੋਂ ਬਾਅਦ ਤੁਸੀਂ ਚੈੱਕ ਕਰੋ ਜੀ, ਕਿੰਨਾ ਹੀ ਸੋਹਣਾ ਦਬਕਾ ਵਰਕ ਵਾਲਾ ਜੀ, ਕਿੰਨਾ ਹੀ ਸੋਹਣਾ ਮਤਲਬ ਆਰਟੀਕਲ ਤੁਹਾਡੇ ਸਾਹਮਣੇ ਸ਼ੋਅ ਕੀਤਾ ਹੋਇਆ ਜੀ। ਤੁਸੀਂ ਕਲਰ ਵੀ ਚੈੱਕ ਕਰ ਸਕਦੇ ਹੋ ਜੀ, ਕਿੰਨਾ ਹੀ ਸੋਹਣਾ ਹੈਵੀ ਵਰਕ ਕੀਤਾ ਹੋਇਆ ਜੀ। ਬ੍ਰਾਈਡਲ ਲਈ, ਆਨੰਦ ਕਾਰਜ ਲਈ ਸਪੈਸ਼ਲ ਸੂਟ ਆਪਾਂ ਇਹਨੂੰ ਕਹਿ ਸਕਦੇ ਹਾਂ। ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਜੇ ਆਪਾਂ ਇਹਦੇ ਵਰਕ ਦੀ ਗੱਲ ਕਰੀਏ, ਹੈ ਨਾ, ਜੇ ਦੁਪੱਟੇ ਦੀ ਗੱਲ ਕਰੀਏ, ਉਸ ਤੋਂ ਵੀ ਜ਼ਿਆਦਾ, ਦੁਪੱਟੇ ਤੋਂ ਵੀ ਜ਼ਿਆਦਾ ਸੂਟ ਸੋਹਣਾ ਲੱਗ ਰਿਹਾ ਅਤੇ ਸੂਟ ਤੋਂ ਜ਼ਿਆਦਾ ਦੁਪੱਟਾ ਇਹਦਾ ਸੋਹਣਾ ਲੱਗ ਰਿਹਾ, ਹੈ ਨਾ। ਕਿੰਨਾ ਹੀ ਪ੍ਰੀਟੀ ਇਹਦੇ ਵਿੱਚ ਕੰਮ ਕੀਤਾ ਹੋਇਆ ਜੀ। ਇਸ ਤੋਂ ਬਾਅਦ ਆਪਾਂ ਆਉਂਦੇ ਹਾਂ ਅਗਲੀ ਸ਼ੇਡ ਦੇ ਉੱਤੇ, ਗ੍ਰੀਨ ਕਲਰ ਦਾ, ਜਿਹੜਾ ਕਿ ਬਹੁਤ ਹੀ ਮਤਲਬ ਫੇਮਸ ਡਿਜ਼ਾਈਨ ਹੈ। ਕਿੰਨਾ ਹੀ ਸੋਹਣਾ ਇਹਦੇ 'ਤੇ ਦੁਪੱਟੇ ਦੇ ਉੱਤੇ ਵਰਕ ਹੈ ਜੀ, ਸਾਰੇ ਹੀ ਸੂਟ ਦੇ ਉੱਤੇ ਵਰਕ ਹੈ ਜੀ, ਬਾਰਡਰ ਦੇ ਉੱਤੇ ਵਰਕ ਹੈ, ਸਾਰਾ ਹੀ ਹੈਵੀ ਬ੍ਰਾਈਡਲ ਸੂਟ ਹੈ ਜੀ। ਤੁਹਾਨੂੰ ਇੱਕ ਇੱਕ ਕੰਮ ਬਹੁਤ ਹੀ ਕਲੀਅਰ ਤਰੀਕੇ ਨਾਲ ਦਿਖ ਰਿਹਾ ਹੋਏਗਾ, ਕਿੰਨੇ ਹੀ ਸੋਹਣੇ ਤਰੀਕੇ ਨਾਲ ਇਹ 'ਤੇ ਕੰਮ ਕੀਤਾ ਹੋਇਆ। ਇਸ ਤੋਂ ਬਾਅਦ ਆਪਾਂ ਆਉਂਦੇ ਹਾਂ ਜੀ ਖੀਨ ਖਾਬ ਦੇ ਸੂਟ ਦੇ ਉੱਤੇ। ਇਹ ਆਪਾਂ ਨੂੰ ਵਰਕ ਵਾਲੇ ਵੀ ਮਿਲ ਜਾਣਗੇ, ਪਲੇਨ ਵੀ ਮਿਲ ਜਾਣਗੇ। ਚੈੱਕ ਕਰੋ ਜੀ ਤੁਸੀਂ, ਇਹਦੇ ਉੱਤੇ ਕਿੰਨਾ ਹੀ ਸੋਹਣਾ ਦਬਕੇ ਦਾ ਵਰਕ ਕੀਤਾ ਹੋਇਆ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਜੇ ਆਪਾਂ ਇਹਦੇ ਕਲਰਾਂ ਦੀ ਗੱਲ ਕਰੀਏ, ਕਲਰ ਵੀ ਆਪਾਂ ਨੂੰ ਮਿਲ ਜਾਣਗੇ। ਆਹ ਦੇਖੋ ਜੀ, ਚੈੱਕ ਕਰੋ, ਕਿੰਨਾ ਹੀ ਮਲਟੀ ਕਲਰ ਦਾ ਆਪਾਂ ਵਰਕ ਕੀਤਾ ਹੋਇਆ ਹੈ। ਆਪਣੇ ਕਾਰੀਗਰ ਨੇ ਜੀ, ਆਪਾਂ ਕਿੱਥੋਂ ਹਰੇਕ ਪਾਸੇ ਆਪਾਂ ਸੂਟ ਮੰਗਾਉਂਦੇ ਹਾਂ, ਆਪਣੇ ਮੁਸਲਿਮ ਕਾਰੀਗਰ ਨੇ ਜਿਹੜੇ ਕਿ ਇਹਨਾਂ ਨੂੰ ਡਿਜ਼ਾਈਨ ਕਰਦੇ ਆ। ਆਪਣੇ ਸੂਟ ਆਉਂਦੇ ਆ ਬਰੇਲੀ ਤੋਂ, ਲਖਨਊ ਤੋਂ, ਹੈ ਨਾ। ਆਪਾਂ ਹਰੇਕ ਪਾਸਿਓਂ ਸੂਟ ਨੂੰ ਮੰਗਵਾਉਂਦੇ ਹਾਂ, ਕਿਉਂਕਿ ਆਪਣੇ ਕਸਟਮਰ ਦੀ ਡਿਮਾਂਡ ਹੀ ਇੰਨੀ ਹੁੰਦੀ ਹੈ ਕਿ ਸਾਨੂੰ ਇੱਦਾਂ ਦੇ ਸੂਟ ਚਾਹੀਦੇ। ਆਪਾਂ ਕਸਟਮਰ ਦੀ ਡਿਮਾਂਡ ਅਕੋਰਡਿੰਗ ਹੀ ਆਪਾਂ ਸੂਟ ਮੰਗਵਾਉਂਦੇ ਹਾਂ ਜੀ। ਇਸ ਤੋਂ ਬਾਅਦ ਕਿੰਨਾ ਹੀ ਸੋਹਣੇ ਕਲਰ, ਰਸਟ ਕਲਰ ਦੇ ਵਿੱਚ ਆਪਣੇ ਕੋਲ ਸੂਟ ਆਇਆ ਜੀ। ਰਸਟ ਕਲਰ ਦਾ ਸੂਟ ਆਇਆ ਜੀ, ਕਿੰਨਾ ਹੀ ਪ੍ਰੀਟੀ ਲੱਗ ਰਿਹਾ, ਪੂਰਾ ਹੈਵੀ ਵਰਕ ਹੋਇਆ ਹੋਇਆ, ਹੈ ਨਾ। ਜਿਹੜੇ ਵੀ ਆਪਣੇ ਕਸਟਮਰ ਹੁੰਦੇ ਆ, ਇੱਦਾਂ ਦੇ ਹੀ ਸੂਟ ਦੀ ਡਿਮਾਂਡ ਕਰਦੇ ਆ। ਸੋ ਆਪਾਂ ਸਾਰੇ ਹੀ ਸੂਟ ਆਪਾਂ ਤੁਹਾਨੂੰ ਸਾਹਮਣੇ ਸ਼ੋਅ ਕਰ ਰਹੇ ਹਾਂ ਜੀ। ਜਿਹੜਾ ਦੁਪੱਟਾ, ਉਹਦੀ ਵੀ ਲੈਂਥ ਪੂਰੀ ਫੁੱਲ ਹੈ ਜੀ, ਜਿੱਦਾਂ ਕਿ ਆਨੰਦ ਕਾਰਜ ਲਈ ਬਿਲਕੁਲ ਹੀ ਸਪੈਸ਼ਲ ਸੂਟ ਹੈ ਜੀ। ਇਸ ਤੋਂ ਬਾਅਦ ਆਪਾਂ ਦੇਖੋ, ਪ੍ਰਿੰਟ ਵੀ ਹੈ ਜੀ, ਵਰਕ ਵੀ ਹੈ, ਬਨਾਰਸੀ ਸੂਟ ਵੀ ਕਹਿ ਸਕਦੇ ਹਾਂ ਇਹਨੂੰ ਆਪਾਂ, ਹੈ ਨਾ। ਇਹਦੇ ਬਾਰਡਰ 'ਤੇ ਵਰਕ ਹੈ, ਕਿੰਨਾ ਹੀ ਸਪੈਸ਼ਲ ਸੂਟ ਹੈ ਆਨੰਦ ਕਾਰਜ ਲਈ ਜਾਂ ਬਾਕੀ ਪਾਰਟੀ ਵੇਅਰ ਫੰਕਸ਼ਨਸ ਲਈ ਤੁਸੀਂ ਇਹਨੂੰ ਪਰਚੇਜ਼ ਕਰ ਸਕਦੇ ਹੋ।
ਠੀਕ ਹੈ ਜੀ, ਤੇ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੀ ਸੀ, ਆਪਣੇ ਮੰਡੇ ਦੀ ਛੁੱਟੀ ਹੁੰਦੀ ਹੈ ਜੀ। ਇਸ ਤੋਂ ਬਾਅਦ ਆਪਾਂ ਪੂਰੇ ਆਲ ਇੰਡੀਆ ਸ਼ਿਪਿੰਗ ਕਰਦੇ ਹਾਂ। ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ, ਸਕਰੀਨਸ਼ੋਟ ਲਓ ਤੇ ਸਾਡੇ ਨੰਬਰਾਂ 'ਤੇ ਭੇਜ ਦਿਓ ਜੀ। ਧੰਨਵਾਦ।